ਅਸੀਂ ਪੰਜਾਬੀ ਹਾਂ, ਥੋੜ੍ਹੇ ਜਿਹੇ ਅ, ਸਾ- ਸਾਡੇ ਸੁਭਾਅ ਥੋੜ੍ਹੇ ਅੜਬ ਹੈ ਸਾਰਿਆਂ ਦੇ ਨਾ, ਛੋਟੀ ਜਿਹੀ ਗੱਲ ਤੇ ਫਿਰ ਅਸੀਂ ਗੁੱਸੇ ਹੋ ਜਾਂਦੇ ਹਾਂ। ਇੱਦਾਂ ਫਿਰ ਟੀਮਾਂ ਬਣਦੀਆਂ ਟੁੱਟਦੀਆਂ ਰਹਿੰਦੀਆਂ, ਤੋ ਇਸ ਕਰਕੇ ਕਈ ਵਾਰੀ ਅੱਛੀਆਂ ਫਿਲਮਾਂ ਨਹੀਂ ਬਣਾ ਪਾਉਂਦੇ। ਪਰ ਵਕਤ ਨਾਲ ਫਿਰ ਆਪਾਂ ਅ, ਸਿਨੇਮਾ ਇੱਕ ਚੀਜ਼ ਐਸੀ ਹੈ ਨਾ, ਇਹ ਹੌਲੀ ਹੌਲੀ ਸਮਝ ਆਉਂਦਾ। ਇਹ ਜਦੋਂ ਆਪਾਂ ਇੱਕ ਫਿਲਮ ਹਿੱਟ ਕਰ ਲੈਂਦੇ ਹਾਂ, ਉਦੋਂ ਸਾਨੂੰ ਲੱਗਦਾ ਕਿ ਅਸੀਂ ਬਹੁਤ ਅੱਛਾ ਕੰਮ, ਪਰ ਨਹੀਂ, ਇਹਦਾ ਸਕਸੈਸ ਸਕਸੈਸ ਰੇਟ ਬਹੁਤ ਘੱਟ ਹੈ, ਕਿਉਂਕਿ ਜਿਹੜਾ ਦੇਖਣ ਆਉਂਦਾ ਉਹਦੇ ਕੋਲ ਦੋ ਘੰਟੇ ਹੈ, ਉਹਨੇ ਦੋ ਘੰਟੇ ਡਿਸਾਈਡ ਕਰਨਾ ਅੱਛਾ ਹੈ। ਉਹਦੇ ਕੋਲ ਦੋ ਹੀ ਸਵਾਲ ਹੈ, ਕਮਾਲ ਹੈ ਜਾਂ ਬਕਵਾਸ ਹੈ।
ਹਾਂਜੀ।
ਸੋ ਇਸ ਕਰਕੇ ਕਦੇ ਕਦੇ ਅੱਛੀਆਂ ਚੀਜ਼ਾਂ ਬਣਦੀਆਂ। ਇਹ ਡਾਇਰੈਕਟਰ ਜਾਂ ਐਕਟਰ ਇਕੱਲੇ ਨਹੀਂ ਕਰ ਸਕਦੇ ਜਾਂ ਪ੍ਰੋਡਕਸ਼ਨ ਹਾਊਸ, ਇੱਕ ਇੱਕ ਬੰਦਾ ਇਹਦੇ 'ਚ ਜੁੜ ਕੇ ਫਿਲਮ ਅੱਛੀ ਬਣਾ ਸਕਦਾ ਹੈ। ਔਰ ਦਰਸ਼ਕਾਂ ਦਾ ਨਹੀਂ ਪਤਾ ਉਹਨਾਂ ਨੇ ਕਦੋਂ ਕੀ ਪਸੰਦ ਕਰਨਾ ਹੈ। ਮੰਨ ਲਓ, ਦੇਖੋ, ਇਤਿਹਾਸਕ ਫਿਲਮਾਂ ਬਹੁਤ ਘੱਟ ਬਣਦੀਆਂ ਇਸੇ ਲਈ ਕਿ ਇਹਨਾਂ ਤੇ ਖਰਚਾ ਬਹੁਤ ਹੁੰਦਾ ਹੈ ਤੇ ਕਈ ਵਾਰੀ ਉਹ ਨਹੀਂ ਪੈਸੇ ਪੂਰੇ ਹੁੰਦੇ, ਦੂਜੀ ਬਣਾ ਹੀ ਨਹੀਂ ਪਾਉਂਦੇ। ਜੇ ਤੁਸੀਂ ਇਸ ਤਰ੍ਹਾਂ ਦੀਆਂ ਫਿਲਮਾਂ ਪਸੰਦ ਕਰੋਗੇ ਜਾਂ ਦੇਖੋਗੇ ਨਾ, ਤਾਂ ਸ਼ਾਇਦ ਅਸੀਂ ਵੀ ਫਿਰ ਇੱਕ ਵਾਰੀ ਹੋ ਹੋਰ ਜ਼ੋਰ ਨਾਲ ਹਿੰਮਤ ਕਰ ਲਈਏ ਉਹ ਜੋ ਸਾਡੇ ਖਿਆਲ 'ਚ ਹੈ, ਕਿਉਂਕਿ ਹਰ ਦਹਾਕੇ ਬਾਅਦ ਸਿਲੇਬਸ ਬਦਲਦੇ। ਇੱਕ ਚੀਜ਼ ਦਿਮਾਗ 'ਚ ਰੱਖਿਓ, ਸਿਆਣੀ ਗੱਲ ਇਹ ਹੈ ਕਿ ਜਿਹੜੀਆਂ ਤੁਹਾਡੀਆਂ ਅਗਲੀਆਂ ਜਨਰੇਸ਼ਨ ਆ, ਉਹਨਾਂ ਨੂੰ ਬਹੁਤ ਚੀਜ਼ਾਂ ਨਹੀਂ ਪਤਾ ਲੱਗਦਾ। ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਉਦੋਂ ਉਹਨਾਂ ਦੇ ਹਿਸਾਬ ਨਾਲ ਸਿਸਟਮ ਚੱਲਦਾ ਸੀ। ਸਾਡੀਆਂ ਬਹੁਤ ਮਾਲਵੇ ਦੀਆਂ, ਸਾਡੇ ਸਾਂਝੇ ਪੰਜਾਬ ਦੇ ਤਾਂ ਇੰਨੀਆਂ ਕਹਾਣੀਆਂ, ਮਤਲਬ ਤੁਸੀਂ ਸੋਚ ਹੀ ਨਹੀਂ ਸਕਦੇ, ਜਿਹਦੇ 'ਚ ਛੋਟੀ ਛੋਟੀਆਂ ਬਰੇਵਰੀਜ਼ ਹੈ, ਬਟ ਉਸ ਵਕਤ ਬਹੁਤ ਵੱਡੀਆਂ ਸੀ। ਤਾਂ ਉਹ ਛੋਟੀ ਛੋਟੀਆਂ ਗੱਲਾਂ ਨਾਲ ਬਹੁਤ ਅੱਛੀਆਂ ਫਿਲਮਾਂ ਬਣ ਸਕਦੀਆਂ।
ਤੇ ਇਸ ਫਿਲਮ ਨੂੰ ਜਦੋਂ ਤੁਸੀਂ ਸਾਈਨ ਕੀਤਾ ਤਾਂ ਉਹਦਾ ਰੀਜ਼ਨ ਪਹਿਲਾਂ, ਮਤਲਬ ਪਹਿਲਾਂ Script ਆਈ ਸੀ ਜਾਂ ਪਹਿਲਾਂ ਯਾਰੀ ਦੋਸਤੀ ਕਰਕੇ ਜੁਆਇਨ?
ਨਹੀਂ, ਮੇਰਾ ਸਾਡੀ ਯਾਰੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਇਹ ਵੀ ਸਾਡਾ ਹੀ ਹੈ, ਵੀ ਕਦੇ ਕਦੇ ਮੈਨੂੰ ਸ਼ਿਕਵਾ ਕਰਦਾ ਰਹਿੰਦਾ, ਪਰ ਮੇਰੇ ਤੋਂ ਛੋਟਾ, ਫਿਰ ਮੈਂ ਮਿੱਤਰਤਾ ਤਾਂ ਹੁੰਦੀ ਹੈ। ਦੇਖੋ,
ਤੇ ਸਿਨੇਮਾ ਨੂੰ ਲੈ- ਜੁੜਦਾ ਇੱਕ ਹੋਰ ਸਵਾਲ ਸੀ ਮੇਰਾ ਕਿ ਤੁਸੀਂ ਅ, ਜਦੋਂ ਦੇਖੋ ਪੰਜਾਬੀ ਸਿਨੇਮਾ ਨੂੰ ਤਾਂ ਬਹੁਤ ਸਾਰੇ ਜਿਹੜੇ ਏ ਲਿਸਟ ਐਕਟਰਸ ਹੈ ਉਹ ਇਕੱਠੇ ਇਕੱਠੇ ਨਹੀਂ ਆਉਂਦੇ।
ਨਹੀਂ, ਕਿਸ ਕਿਸੇ ਦੀ ਗੱਲ ਨਾ ਕਰੋ, ਫਿਰ ਚੰਗਾ ਨਹੀਂ ਲੱਗਦਾ। ਮੈਂ ਤਾਂ ਬੋਲਦਾ ਹੀ ਨਹੀਂ, ਮੈਂ ਤਾਂ ਜਾਂ ਕਦੇ ਕਦੇ ਬੋਲਦਾ, ਫਿਰ ਉਦਾਂ ਹੀ ਹਰ ਗੱਲ ਦੀ ਕੰਟਰੋਲ। ਮੇਰੇ ਤੋਂ ਸਾਰੇ ਛੋਟੇ ਆ ਨੌਜਵਾਨ।
ਨਹੀਂ, ਬਟ ਮੇਰਾ ਸਿੰਪਲ ਸਵਾਲ ਆ ਸੀ ਕਿ ਕੋਲੈਬੋਰੇਸ਼ਨ ਐਜ਼ ਇਨ ਕਿ ਐਕਟਰਸ ਦੇ ਵਿੱਚ ਹੋਰ ਹੋਣੀ ਚਾਹੀਦੀ ਹੈ।
ਹਾਂ, ਮੈਂ ਜੀ ਭੈਣੇ ਜੀ, ਸੁਣ, ਮੈਂ ਸੁਣਾਉਣਾ ਤੈਨੂੰ। ਅਸੀਂ ਤਾਂ ਜਦੋਂ ਕੈਰੀਅਰ ਸ਼ੁਰੂ ਕੀਤਾ, ਉਦੋਂ ਹੀ ਬੰਬੇ ਫਿਲਮ ਬਣਾਉਣ ਲੱਗ ਗਏ ਸੀ। ਉਸ ਉਸ ਇੰਡਸਟਰੀ ਨਾਲ ਸਾਡਾ ਇਸ ਕਰਕੇ ਬਹੁਤ ਹੀ ਬਣੀ ਨਹੀਂ, ਕਿਉਂਕਿ ਜਿਹੜੀ ਅਸੀਂ ਫਿਲਮ ਬਣਾਈ ਸੀ ਨਾ, ਉਹ ਉਹ ਅਸਲੀ ਸਰਦਾਰਾਂ ਦੀ ਕਹਾਣੀ ਸੀ, ਜਿਹੜੇ ਅੜਦੇ ਆ, ਲੜਦੇ ਆ ਤੇ ਖੜਦੇ ਆ, ਔਰ ਜਿਹੜੇ ਸਦੀਆਂ ਤੋਂ ਖੜਦੇ ਆਏ ਆ। ਸੋ ਇਸ ਕਰਕੇ ਤੁਸੀਂ ਦੱਸੋ ਕਿਹਦੇ ਨਾਲ ਕਰਨੀ ਹੈ, ਮੈਂ ਤਾਂ ਰੈਡੀ ਹਾਂ। ਤੁਸੀਂ ਸਾਰੇ ਗਾਉਣ ਵਾਲੇ ਇਕੱਠੇ ਕਰ ਲਓ, ਮੈਂ ਤਾਂ ਵਿਲਨ ਦਾ ਰੋਲ ਕਰਨ ਨੂੰ ਤਿਆਰ ਹਾਂ, ਤੁਸੀਂ ਜੋ ਮਰਜ਼ੀ ਦੇ ਦਿਓ। ਬਣਾ ਰਹੇ ਹੋ ਤੁਸੀਂ? ਆਪਾਂ ਸਾਰੇ ਮੀਡੀਆ ਵਾਲੇ ਥੋੜ੍ਹੇ ਥੋੜ੍ਹੇ ਇਕੱਠੇ ਕਰਕੇ ਇੱਕ ਫਿਲਮ ਬਣਾ ਲੈਂਦੇ ਹਾਂ, ਕਿਉਂਕਿ ਦੇਖੋ, ਮੀਡੀਆ ਵਾਲਿਆਂ ਕੋਲੋਂ ਗਾਉਣੇ ਵਾਲਿਆਂ ਨੇ ਆਉਣਾ ਹੁੰਦਾ। ਤੁਸੀਂ ਸ਼ਰਤ ਰੱਖ ਦਿਓ ਸਾਰੇ ਪ੍ਰੈਸ ਰਿਪੋਰਟਰ ਵੀ, ਦੇਖੋ ਸ਼ਰਤ ਇੱਕ ਹੈ ਵੀ ਪ੍ਰੈਸ ਵਾਲਿਆਂ ਨੇ ਫਿਲਮ ਬਣਾਉਣੀ ਹੈ, ਤੇ ਜੇ ਨਹੀਂ ਕਰੋਗੇ ਫਿਰ ਅਸੀਂ ਬਾਈਕਾਟ ਕਰਾਂਗੇ। ਆਮ ਰੈਡੀ ਐਨੀ ਟਾਈਮ।